ਹਾਂਜੀ ਦੋਸਤੋ, ਕੀ ਹਾਲ ਹੈ ਜੀ? ਇਹ ਹੈ ਜੀ ਛੇ ਐਚ ਪੀ ਦਾ ਡਿਜੀਟਲ ਇਨਵਰਟਰ ਏਸੀ ਜੀ। ਇਸ ਨੂੰ ਆਪਾਂ ਵੀ ਆਰ ਬੀ ਵੀ ਕਹਿ ਸਕਦੇ ਜੀ। ਇਹ ਹੈ ਜੀ ਆਪਣਾ ਇਸ ਦੀ ਮੇਨ ਪੀਸੀਬੀ ਜੀ, ਔਰ ਇਹ ਬੈਕ ਸਾਈਡ ਲੱਗੀ ਹੋਈ ਇਸ ਦੀ ਨੋਇਸ ਫਿਲਟਰ ਪੀਸੀਬੀ ਜੀ, ਔਰ ਇਹ ਹੈ ਜੀ ਇਨਵਰਟਰ ਪੀਸੀਬੀ ਵਿਦ ਦੋ ਫੈਨ ਵੀ ਆਪਰੇਟ ਕਰਦੀ ਹੈ ਜੀ। ਇਹ ਇਹ ਸਾਹਮਣੇ ਫੈਨ ਹੈ ਜੀ ਆਪਣਾ, ਇੱਕ ਨੀਚੇ ਹੈ ਜੀ, ਇੱਕ ਉੱਪਰ ਹੈ ਜੀ। ਔਰ ਇਸ 'ਚ ਫੋਰ ਵੇ ਵਾਲਵ ਵੀ ਹੈ ਜੀ। ਹੀਟ ਹੀਟ ਐਂਡ ਕੂਲ ਹੈ ਜੀ ਇਹ ਮਸ਼ੀਨ। ਔਰ ਇਹ ਹੈਗਾ ਜੀ ਲੋ ਪ੍ਰੈਸ਼ਰ ਸੈਂਸਰ ਜੀ। ਇਹ ਲੋ ਪ੍ਰੈਸ਼ਰ ਨੂੰ ਸੈਂਸ ਕਰਕੇ ਦੱਸਦਾ ਜੀ ਕਾਰਡ ਨੂੰ ਜੀ। ਔਰ ਇਹ ਹੈ ਜੀ ਆਪਣਾ ਇਸ 'ਚ ਹਾਈ ਪ੍ਰੈਸ਼ਰ ਸੈਂਸਰ ਔਰ ਹਾਈ ਪ੍ਰੈਸ਼ਰ ਉੱਪਰ ਸਵਿਚ ਲੱਗੀ ਹੋਈ ਹੈ ਜੀ। ਇਹ ਹਾਈ ਪ੍ਰੈਸ਼ਰ ਸੈਂਸਰ ਸੈਂਸ ਕਰਦਾ ਜੀ ਵੀ ਕਿੰਨਾ ਹਾਈ ਪ੍ਰੈਸ਼ਰ ਚੱਲ ਰਿਹਾ ਜੀ, ਔਰ ਉੱਪਰ ਸਵਿਚ ਲੱਗੀ ਹੋਈ ਜੀ। ਅਗਰ ਪ੍ਰੈਸ਼ਰ ਹਾਈ ਹੁੰਦਾ ਤਾਂ ਉਸ ਕੰਡੀਸ਼ਨ 'ਚ ਇਹ ਮਸ਼ੀਨ ਮਸ਼ੀਨ ਦੇ ਮੇਨ ਕਾਰਡ ਨੂੰ ਕਮਾਂਡ ਭੇਜਦਾ ਐਰਰ ਦੀ ਜੀ, ਠੀਕ ਹੈ ਜੀ। ਔਰ ਇਹ ਹੈਗਾ ਜੀ ਆਪਣਾ ਐਕਸਪੈਂਸ਼ਨ ਵਾਲਵ ਹੈ ਜੀ, ਠੀਕ ਹੈ ਜੀ। ਔਰ ਇਹ ਸੋਲਵੈਂਟ ਵਾਲਵ ਵੀ ਲੱਗੀ ਹੋਈ ਇਸ 'ਚ, ਠੀਕ ਹੈ। ਇਹ ਹੈ ਜੀ ਆਪਣਾ ਛੇ ਐਚ ਪੀ ਦੀ ਮਸ਼ੀਨ ਦੋਸਤੋ। ਅਗਰ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਪੇਜ ਨੂੰ ਲਾਈਕ, ਸ਼ੇਅਰ, ਕਮੈਂਟ ਔਰ ਪੇਜ ਨੂੰ ਫੋਲੋ ਜ਼ਰੂਰ ਕਰੋ ਦੋਸਤੋ। ਧੰਨਵਾਦ ਜੀ।